ਮੈਂ ਕਹਿੰਦਾ ਮਨਜੀਤ singh rai ਭਾਰਤੀ ਕਿਸਾਨ ਯੂਨੀਅਨ ਦੁਆਬਾ ਉਸ ਪੱਤਰਕਾਰ ਵੀਰ ਨਾਲ ਡਟ ਕੇ ਖੜੀ ਹੈ, ਇਹ ਸਰਕਾਰ ਦੇ ਅਗੇਂਸਟ ਖੜੇ ਆ। ਜਿੱਥੇ ਸਾਡੀ ਲੋੜ ਪਵੇ ਵੀਰੋ, ਪੱਤਰਕਾਰ ਭਰਾਵੋ, ਸਾਰਾ ਹੀ ਇਹਨਾਂ ਪੱਤਰਕਾਰ ਭਾਈਚਾਰਾ, ਜੇ ਤੁਹਾਡੇ ਕੋਲ ਗਲ ਪੈਂਦਾ ਦੱਸ ਦਿਓ, ਇਹਨਾਂ ਦੀ ਸੰਘੀ ਘੁੱਟਣੀ ਹੋਈ। ਹਰਮੀਤ ਵਰਗੇ ਜਿਹੜੇ ਹੈਗੇ ਆ, ਮਾਜਰੇ ਵਰਗੇ, ਮਾਂਜ ਕੇ ਰੱਖ ਦਿਆਂਗੇ, ਇਹਨਾਂ ਦੇ ਘਰ ਜਿਹੜੇ ਘੇਰ ਲਾਂਗੇ। ਕਿਸੇ ਗੱਲੋਂ ਨਹੀਂ ਘਬਰਾਉਣਾ, ਤੁਸੀਂ ਸੱਚ ਦੀ ਆਵਾਜ਼ ਬੁਲੰਦ ਕਰਦੇ ਰਹੋ, ਹਮੇਸ਼ਾ ਡਟੇ ਰਹੋ। ਮੈਂ ਉੱਤੇ ਕਹਿੰਦਾ ਉੱਤੇ ਪਰਚਾ ਦਰਜ ਹੋਣਾ ਚਾਹੀਦਾ ਕ੍ਰਿਮੀਨਲ ਐਕਟ ਦਾ, ਵੀ ਇਹ ਧਮਕਾਉਂਦਾ, ਧਮਕੀ ਦੇਣ ਦਾ ਉੱਤੇ ਪਰਚਾ ਦਰਜ ਹੋਣਾ ਚਾਹੀਦਾ।
ਬਾਹਰ ਦੇਣ ਦੀ ਧਮਕੀ ਕਿਉਂ ਦਿੰਦਾ? ਬਾਹਰ ਦੇਣ ਦੀ ਧਮਕੀ ਦੇਊਗਾ ਹੁਣ ਇਹ ਹਰਮੀਤ ਸਿੰਘ ਪਠਾਨਮਾਜਰਾ।
ਉਹਨੂੰ ਬਾਹਰ ਕੱਢਣਾ ਚਾਹੀਦਾ, ਜਿਹੜੀ ਇਹ ਸਾਡੀ ਪੰਜਾਬ ਸਰਕਾਰ ਹੈ। ਇਦਾਂ ਦੇ ਜਿਹੜੇ ਲੋਕ ਹੈ ਉਹ ਸੱਤਾ ਤੇ ਬਹਿਣ ਦੇ ਕਾਬਿਲ ਨਹੀਂ ਹੁੰਦੇ। ਤੇ ਮਾੜੇ ਜੱਟ ਕਟੋਰਾ ਲੱਭਾ, ਪਾਣੀ ਪੀ ਪੀ ਆਫਰਿਆ। ਸੋ ਉਹ ਪਾਣੀ ਪੀ ਪੀ ਆਫਰਨ ਵਾਲੀ ਗੱਲ ਹੋਈ ਹੋਈ ਇਹਨਾਂ ਦੀ। ਇਹ ਆਫਰੇ ਫਿਰਦੇ ਨੇ, ਪਰ ਇਹਨਾਂ ਦਾ ਆਫਰਾਪਨ ਲਾਹ ਦਿਆਂਗੇ ਛੇਤੀ। ਹਰਮੀਤ ਸਿੰਘ ਪਠਾਨਮਾਜਰਾ ਉਹ ਪਹਿਲਾਂ ਤੋਂ ਵੀ ਕਈ ਵਾਰੀ ਇਦਾਂ ਬੁਰਾ ਭਲਾ ਬੋਲਦੇ ਆਏ, ਪਰ ਮੈਂ ਸਮਝਦਾ ਭਈ ਜਿਹੜਾ ਮੀਡੀਆ ਹੈ ਸਾਡਾ ਚੌਥਾ ਥੰਮ੍ਹ ਹੈ। ਸਾਡੇ ਕਿਸੇ ਪੱਤਰਕਾਰ ਭਰਾ ਨੂੰ ਧਮਕੀ ਦੇਣਾ, ਪਹਿਲਾਂ ਤਾਂ ਮੈਂ ਉਹਦੀ ਸਖਤ ਸ਼ਬਦਾਂ 'ਚ ਨਿੰਦਾ ਕਰਦਾ। ਜਿੰਨੇ ਕੁ aam aadmi party ਵਾਲੇ ਆ, ਮੈਂ ਕਹਿੰਦਾ ਇਹਨਾਂ ਦੇ ਸਿਰੇ ਹੀ ਫਿਰ ਗਏ ਉਹ ਆ। ਇਹਨਾਂ ਦੀ ਕੋਈ ਵਾਹ ਵਾਹ ਕਰ ਦੇਵੇ ਤਾਂ ਠੀਕ ਹੈ, ਨਹੀਂ ਤਾਂ ਇਹ ਸਾਰੀ ਪ੍ਰੈਸ ਦੇ ਗਲ ਪੈਂਦੇ ਫਿਰਦੇ ਆ। ਇਹੀ ਹਰਮੀਤ ਜਿਹੜਾ ਪਠਾਨਮਾਜਰਾ ਹੈਗਾ, ਉਹਨੇ ਇਹ ਸਾਰਾ ਕੁਝ ਕੀਤਾ, ਉਹੀ ਇਹ ਗਲ ਪਿਆ ਪੱਤਰਕਾਰ ਦੇ ਵੀਰ ਦੇ। ਦੇਖੋ, ਜਿਹੜੇ ਹਰਮੀਤ ਸਿੰਘ ਪਠਾਨਮਾਜਰਾ ਉਹ ਪਹਿਲਾਂ ਤੋਂ ਵੀ ਕਈ ਵਾਰੀ ਇਦਾਂ ਬੁਰਾ ਭਲਾ ਬੋਲਦੇ ਆਏ, ਪਰ ਮੈਂ ਸਮਝਦਾ ਭਈ ਜਿਹੜਾ ਮੀਡੀਆ ਹੈ ਸਾਡਾ ਚੌਥਾ ਥੰਮ੍ਹ ਹੈ। ਸੱਚਾਈ ਨੂੰ ਸਾਹਮਣੇ ਲਿਆਉਣਾ ਮੀਡੀਆ ਦਾ ਕੰਮ ਹੈ, ਦੇਸ਼ ਦੇ ਅੱਗੇ ਲੈ ਕੇ ਆਉਣਾ। ਸੋ ਉਹ ਜੇ ਸਾਡੇ ਕਿਸੇ ਪੱਤਰਕਾਰ ਭਰਾ ਨੂੰ ਧਮਕੀ ਦੇਣਾ, ਪਹਿਲਾਂ ਤਾਂ ਮੈਂ ਉਹਦੀ ਸਖਤ ਸ਼ਬਦਾਂ 'ਚ ਨਿੰਦਾ ਕਰਦਾ। ਫਿਰ ਮੈਂ ਇਹ ਸਮਝਦਾ ਵੀ ਇਹ ਜਿੰਨੇ ਕੁ aam aadmi party ਵਾਲੇ ਆ, ਮੈਂ ਕਹਿੰਦਾ ਇਹਨਾਂ ਦੇ ਸਿਰੇ ਹੀ ਫਿਰ ਗਏ ਉਹ ਆ, ਵੀ ਇਹ ਲੋਕਾਂ ਦੇ ਜੇ ਤਾਂ ਇਹਨਾਂ ਦੀ ਕੋਈ ਵਾਹ ਵਾਹ ਕਰ ਦੇਵੇ ਤਾਂ ਠੀਕ ਹੈ, ਨਹੀਂ ਤਾਂ ਇਹ ਸਾਰੀ ਪ੍ਰੈਸ ਦੇ ਗਲ ਪੈਂਦੇ ਫਿਰਦੇ ਆ। ਇਹ ਪਹਿਲੀ ਵਾਰੀ ਨਹੀਂ ਹੋਇਆ, ਬਹੁਤ ਵਾਰੀ ਹੋਇਆ। bhagwant mann ਦੀ ਵੀ ਇੱਕ ਵੀਡੀਓ ਤੁਹਾਨੂੰ ਪਹਿਲਾਂ ਚਿਰਾਂ ਦੀ ਇੱਕ ਚੱਲਦੀ ਸੀ ਵੀ ਜਦੋਂ ਪੱਤਰਕਾਰ ਸਵਾਲ ਕਰਦਾ, ਉਹਨੂੰ ਕਹਿੰਦਾ ਤੂੰ ਹੀ ਠੇਕਾ ਲਿਆ ਸਾਰਿਆਂ ਦਾ। ਸੋ ਇਹ ਸਾਰੀ ਜਿਹੜੀ aam aadmi party ਆ, ਇਹਨਾਂ ਦਾ ਕੰਮ ਹੈ ਵੀ ਜੇ ਤਾਂ ਇਹਨਾਂ ਦੀ ਤੁਸੀਂ ਵਾਹ ਵਾਹੀ ਕਰਤੀ ਤਾਂ ਠੀਕ ਹੈ, ਇਹ ਉਹ ਗਲਤ ਹੋਣ, ਉਹ ਜਾਇਜ਼ ਪੁੱਠੇ ਕੰਮ ਕਰਦੇ ਹੋਣ, ਤੇ ਜੇ ਤੁਸੀਂ ਸੱਚ ਦਾ ਕੋਈ ਸਵਾਲ ਪੁੱਛ ਲਿਆ, ਸੱਚ ਦੀ ਆਵਾਜ਼ ਬੁਲੰਦ ਕਰ ਲਈ, ਤਾਂ ਫਿਰ ਤੁਹਾਡੇ ਗਲ ਪੈਣਗੇ। ਇਹੀ ਹਰਮੀਤ ਜਿਹੜਾ ਪਠਾਨਮਾਜਰਾ ਹੈਗਾ, ਉਹਨੇ ਇਹ ਸਾਰਾ ਕੁਝ ਕੀਤਾ, ਉਹੀ ਇਹ ਗਲ ਪਿਆ ਪੱਤਰਕਾਰ ਦੇ ਵੀਰ ਦੇ। ਪਰ ਮੈਂ ਕਹਿੰਦਾ manjit singh rai ਭਾਰਤੀ ਕਿਸਾਨ ਯੂਨੀਅਨ ਦੁਆਬਾ ਉਸ ਪੱਤਰਕਾਰ ਵੀਰ ਨਾਲ ਡਟ ਕੇ ਖੜੀ ਹੈ, ਇਹ ਸਰਕਾਰ ਦੇ ਅਗੇਂਸਟ ਖੜੇ ਆ। ਜਿੱਥੇ ਸਾਡੀ ਲੋੜ ਪਵੇ ਵੀਰੋ, ਪੱਤਰਕਾਰ ਭਰਾਵੋ, ਸਾਰਾ ਹੀ ਇਹਨਾਂ ਪੱਤਰਕਾਰ ਭਾਈਚਾਰਾ, ਜੇ ਤੁਹਾਡੇ ਕੋਲ ਗਲ ਪੈਂਦਾ ਦੱਸ ਦਿਓ, ਇਹਨਾਂ ਦੀ ਸੰਘੀ ਘੁੱਟਣੀ ਹੋਈ। ਇਹਦੇ ਹਰਮੀਤ ਵਰਗੇ ਜਿਹੜੇ ਹੈਗੇ ਆ, ਮਾਜਰੇ ਵਰਗੇ ਮਾਂਜ ਕੇ ਰੱਖ ਦਿਆਂਗੇ, ਇਹਨਾਂ ਦੇ ਘਰ ਜਿਹੜੇ ਘੇਰ ਲਾਂਗੇ। ਕਿਸੇ ਗੱਲੋਂ ਨਹੀਂ ਘਬਰਾਉਣਾ, ਤੁਸੀਂ ਸੱਚ ਦੀ ਆਵਾਜ਼ ਬੁਲੰਦ ਕਰਦੇ ਰਹੋ, ਹਮੇਸ਼ਾ ਡਟੇ ਰਹੋ।
ਤੁਸੀਂ ਮੰਗ ਕੀ ਕਰਦੇ ਹੋ, ਕੀ ਕਾਰਵਾਈ ਹੋਣੀ ਚਾਹੀਦੀ ਹੈ ਹਰਮੀਤ ਸਿੰਘ ਪਠਾਨਮਾਜਰਾ ਤੇ ਐਮਐਲਏ ਨੇ ਜੋ?
ਮੈਂ ਉੱਤੇ ਕਹਿੰਦਾ ਉੱਤੇ ਪਰਚਾ ਦਰਜ ਹੋਣਾ ਚਾਹੀਦਾ ਕ੍ਰਿਮੀਨਲ ਐਕਟ ਦਾ, ਵੀ ਇਹ ਧਮਕਾਉਂਦਾ, ਧਮਕੀ ਦੇਣ ਦਾ ਉੱਤੇ ਪਰਚਾ ਦਰਜ ਹੋਣਾ ਚਾਹੀਦਾ ਔਰ ਉਹਨੂੰ ਜਿਹੜਾ ਬਰਖਾਸਤ ਕਰਨਾ ਚਾਹੀਦਾ, ਉਹਦੇ ਜਿਹੜਾ ਮੰਤਰੀ ਪਦ ਤੋਂ ਉਹਨੂੰ ਬਾਹਰ ਕਰਨਾ ਚਾਹੀਦਾ, ਜਿਹੜੀ ਇਹ ਸਾਡੀ ਪੰਜਾਬ ਸਰਕਾਰ ਹੈ ਉਹਦੇ ਜਿਹੜੀ ਕੈਬਨਿਟ ਦੇ ਵਿੱਚੋਂ। ਸੋ ਇਹ ਮੈਂ ਕਹਾਂਗਾ ਇਦਾਂ ਦੇ ਜਿਹੜੇ ਲੋਕ ਹੈ ਉਹ ਸੱਤਾ ਤੇ ਬਹਿਣ ਦੇ ਕਾਬਲ ਨਹੀਂ ਹੁੰਦੇ, ਪਰ ਚਲੋ ਸਾਡੇ ਲੋਕਾਂ ਨੇ ਸੱਤਾ ਦੇ ਦਿੱਤੀ, ਉਹਨਾਂ ਨੂੰ ਹਜਮ ਨਹੀਂ ਹੋ ਰਹੀ। ਉਹ ਫਿਰ ਕਹਿੰਦੇ ਹੁੰਦੇ ਨਾ, ਸਾਡੀ ਕਹਾਵਤ ਹੈ ਸਾਡੀ ਕੌਮ ਦੀ ਵੀ ਮਾੜੇ ਜੱਟ ਕਟੋਰਾ ਲੱਭਾ ਪਾਣੀ ਪੀ ਪੀ ਆਫਰਿਆ। ਸੋ ਉਹ ਪਾਣੀ ਪੀ ਪੀ ਆਫਰਨ ਵਾਲੀ ਗੱਲ ਹੋਈ ਹੋਈ ਇਹਨਾਂ ਦੀ, ਇਹ ਆਫਰੇ ਫਿਰਦੇ ਨੇ, ਪਰ ਇਹਨਾਂ ਦਾ ਆਫਰਾਪਨ ਲਾਹ ਦਿਆਂਗੇ ਛੇਤੀ ਜੇ ਇਹ ਆਪਣੀਆਂ ਹਰਕਤਾਂ ਤੋਂ ਬਾਜ਼ ਨਾ ਆਏ।
ਲੋਕ ਕਹਿੰਦੇ ਨੇ ਇਹ ਆਮ ਘਰਾਂ ਦੇ ਐਮਐਲਏ ਬਣੇ ਹੋਏ ਨੇ, ਉਹ ਆਪਣੇ ਆਪ ਨੂੰ ਆਮ ਘਰਾਂ ਦੇ ਕਹਾਉਂਦੇ ਨੇ। ਅਜਿਹੀਆਂ ਘਟਨਾਵਾਂ ਦੇਖ ਕੇ ਤੁਹਾਨੂੰ ਆਮ ਘਰਾਂ ਦੇ ਐਮਐਲਏ ਲੱਗ ਰਹੇ ਨੇ ਇਹ?
ਨਹੀਂ, ਆਮ ਘਰਾਂ ਦੇ ਕਿੱਥੋਂ ਨੇ ਜੀ, ਇਹ ਤਾਂ ਹੁਣ ਖਾਸ ਹੋ ਗਏ, ਆਮ ਘਰਾਂ ਦੇ ਨੇ ਇਹ। ਜਿਹੜੇ ਸਾਡੇ ਮੁੱਖ ਮੰਤਰੀ ਨੇ ਦੇਖੋ ਕਹਿੰਦੇ ਸੀ ਉਦੋਂ ਇੰਨੀਆਂ ਸਿਕਿਉਰਟੀਆਂ ਜੀ ਇੰਨੀਆਂ, ਹੁਣ ਤਾਂ ਇਹ ਜਿੰਨੇ ਇਹਨਾਂ ਦੇ MLA ਆ ਉਹ ਸਿਕਿਉਰਟੀਆਂ ਲਈ ਫਿਰਦੇ। ਮੈਂ ਕਹਾਂ ਵੀ ਇੱਕ ਇੱਕ MLA ਨੂੰ ਇੱਕ ਇੱਕ ਜਿਪਸੀ ਹੋਰ ਨਾਲ ਦਿੱਤੀ ਉਹ ਆ। ਇੱਕ ਟਾਈਮ ਮੈਂ ਦੇਖਿਆ ਸੀ ਬਈ ਉਦੋਂ ਰਾਜ ਹੁੰਦਾ ਸੀ, ਪਹਿਲਿਆਂ ਟਾਈਮਾਂ ਦੀ ਗੱਲ ਹੈ, ਅੱਜ ਤੋਂ 25-30 ਸਾਲ ਪਹਿਲਾਂ, MLA ਕੋਲ ਇਕੱਲੀ ਗੱਡੀ ਹੁੰਦੀ ਸੀ, ਉਹਦੇ ਵਿੱਚ ਇੱਕ ਗਨਮੈਨ ਹੁੰਦਾ ਸੀ ਨਾਲ, ਤੇ ਉਹ ਵੀ MLA ਸਨ। ਤੇ ਹੁਣ ਇਹਨਾਂ ਨੂੰ ਜ਼ਿਆਦਾ ਕੋਈ ਫੁੱਲ ਲੱਗ ਗਏ, ਇਹ ਇਹਨਾਂ ਨੂੰ ਖੰਭ ਲੱਗ ਗਏ, ਜਿਹੜੇ ਇਹਨਾਂ ਨੂੰ ਬਹੁਤ ਭੈ ਕਾਹਦਾ ਇਹਨਾਂ ਨੂੰ। ਇਹ ਕਹਿੰਦਾ ਹੁੰਦਾ ਨਾ bhagwant mann ਵੀ ਤੁਹਾਨੂੰ ਡਰ ਕਾਹਦਾ, ਹੁਣ ਇਹਨਾਂ ਨੂੰ ਡਰ ਕਾਹਦਾ? ਇਹਨਾਂ ਦੇ MLA ਨਾਲ ਫੋਰਸਾਂ ਲਈ ਫਿਰਦੇ ਆ। ਜੇ ਸੱਚੇ ਨੇ, ਜੇ ਲੋਕਾਂ ਦੀ ਗੱਲ ਕਰਦੇ ਨੇ, ਫਿਰ ਇਹਨਾਂ ਨੂੰ ਅੱਜ ਕਿਹੜੀ ਲੋੜ ਪੈ ਗਈ ਏਡੇ ਏਡੇ ਗਨਮੈਨ ਲੈ ਕੇ ਘੁੰਮਣ ਦੀ? ਸੋ ਮੈਂ ਸਮਝਦਾ ਇਹ ਆਮ ਨਹੀਂ ਰਹੇ ਹੁਣ, ਇਹ ਖਾਸ ਹੋ ਗਏ, ਪਰ ਇਹਨਾਂ ਨੂੰ ਮੁੜ ਕੇ ਆਮ ਬਣਾਉਣਾ ਪਊ।
ਪੱਤਰਕਾਰ ਨੂੰ ਧਮਕੀ ਦੇਣ ਵਾਲੀ ਵੀਡੀਓ ਜਦੋਂ ਵਾਇਰਲ ਹੁੰਦੀ ਹੈ, ਤੁਸੀਂ ਦੇਖਦੇ ਹੋ, ਤੁਹਾਡੇ ਜ਼ਿਹਨ 'ਚ ਖਿਆਲ ਕੀ ਆਉਂਦਾ ਜੀ?
ਦੇਖੋ, ਮੈਨੂੰ ਪਹਿਲਾਂ ਤਾਂ ਬੜਾ ਗੁੱਸਾ ਆਇਆ ਵੀ ਇਹ ਕਰ ਕੀ ਰਹੇ ਆ, ਤੇ ਭਾਈ ਤੈਨੂੰ ਧਮਕੀ ਭਰਾ ਲਿਹਾਜ਼ ਵੀ ਤੈਨੂੰ ਅਸੀਂ ਦਈਏ, ਕਿਵੇਂ ਧਮਕੀ ਦੇਈਦੀ ਆ? ਤੇ ਜੇ ਤੁਸੀਂ ਗੁੰਡਾਗਰਦੀ ਤੇ ਉਤਰ ਆਏ ਹੋ, ਤੁਸੀਂ ਇੱਕ ਪੱਤਰਕਾਰ, ਮੈਂ ਬਾਰ-ਬਾਰ ਕਹਾਂਗਾ ਵੀ ਚੌਥਾ ਥੰਮ ਹੈ ਦੇਸ਼ ਦੀ ਆਵਾਜ਼, ਸਾਡੀ ਲੋਕਾਂ ਦੀ ਆਵਾਜ਼, ਹੱਕ ਸੱਚ ਦੀ ਆਵਾਜ਼ ਚੱਕਣ ਲਈ ਜਿਹੜਾ ਮੀਡੀਆ ਸਾਡਾ ਤੇ ਪੱਤਰਕਾਰ ਭਾਈਚਾਰਾ, ਜੇ ਉਹ ਨਹੀਂ ਹੋਊ ਸਾਡੀ ਆਵਾਜ਼ ਕੌਣ ਉਠਾਊ? ਅੱਜ ਤਾਂ ਜੁਡੀਸ਼ਰੀ ਤੇ ਵੀ ਕਬਜ਼ਾ ਕਰਕੇ ਬਹਿ ਗਈਆਂ ਸਰਕਾਰਾਂ, ਹਾਲਾਤ ਇਹ ਬਣੇ ਹੋਏ ਨੇ। ਜੇਕਰ ਸਾਡੀ ਕੋਈ ਆਵਾਜ਼ ਬੁਲੰਦ ਕਰਦਾ ਤੇ ਉਹ ਮੀਡੀਆ ਕਰਦਾ, ਪੱਤਰਕਾਰ ਭਾਈਚਾਰਾ ਕਰਦਾ, ਜਿਹੜੇ ਨਿਰਪੱਖ ਗੱਲ ਕਰਨ ਵਾਲੇ ਲੋਕ ਨੇ। ਸੋ ਜੇ ਉਹਨਾਂ ਨੂੰ ਵੀ ਦਬਾਇਆ ਜਾਵੇ, ਬਿਲਕੁਲ ਸ਼ਰਮਨਾਕ ਗੱਲ ਹੈ। ਮੈਂ ਕਹਾਂਗਾ ਬਿਲਕੁਲ ਇਹੋ ਜਿਹੀ ਗੱਲ ਨਹੀਂ ਹੋਣੀ ਚਾਹੀਦੀ ਔਰ ਉਸ ਪੱਤਰਕਾਰ ਭਾਈਚਾਰੇ ਨਾਲ ਡਟ ਕੇ ਖੜੇ ਹੋਵਾਂਗੇ।
ਜੇ ਐਮਐਲਏ ਸਾਹਿਬ ਪਠਾਨਮਾਜਰਾ ਤੇ ਕੋਈ ਕਾਰਵਾਈ ਨਹੀਂ ਹੁੰਦੀ, ਤੁਸੀਂ ਕੀ ਮੰਨਦੇ ਹੋ ਕੀ ਕਾਰਵਾਈ ਹੋਣੀ ਚਾਹੀਦੀ ਹੈ? ਜੇ ਕਾਰਵਾਈ ਨਹੀਂ ਹੁੰਦੀ, ਤੁਹਾਡੇ ਵੱਲੋਂ ਅਗਲੀ ਰਣਨੀਤੀ ਕੀ ਹੈਗੀ ਜੀ?
ਕਲੀਅਰ ਕੱਟ ਮੈਂ ਕਹਾਂਗਾ, ਪਹਿਲਾਂ ਤਾਂ ਮੰਗ ਕਰਦਾ ਉੱਤੇ ਪਰਚਾ ਦਰਜ ਹੋਣਾ ਚਾਹੀਦਾ। ਸੈਕੰਡ, ਉਹਨੂੰ ਜਿਹੜਾ ਆਪਣੀ ਕੈਬਨਿਟ ਚੋਂ ਬਾਹਰ ਕੱਢਣ, ਇਹ ਉਹ ਤੋਂ ਮੰਤਰੀ ਪਦ ਉਹਦਾ ਖੋਹਿਆ ਜਾਵੇ। ਔਰ ਦੂਸਰੀ ਗੱਲ, ਜੇਕਰ ਨਹੀਂ ਹੁੰਦਾ, ਇਹ ਫੈਸਲਾ ਪੱਤਰਕਾਰਾਂ ਤੇ, ਸਾਡੇ ਵੀਰਾਂ ਤੇ। ਜੇ ਉਹ ਪੱਤਰਕਾਰ ਭਾਈਚਾਰਾ ਕਹੇਗਾ ਵੀ ਕੋਈ ਪ੍ਰੋਟੈਸਟ ਕਰਨਾ, ਕੋਈ ਇਹਦਾ ਘਰ ਘੇਰਨਾ, ਕੋਈ CM ਦਾ ਘਰ ਘੇਰਨਾ, ਬਿਲਕੁਲ ਭਾਰਤੀ ਕਿਸਾਨ ਯੂਨੀਅਨ ਦੁਆਬਾ ਆਪਣੇ ਪੂਰੇ ਕੇਡਰ ਸਹਿਤ ਉਹਦੇ ਨਾਲ ਪੱਤਰਕਾਰਾਂ ਦੇ ਵੀਰਾਂ ਦੇ ਖੜੀ ਹੋਵੇਗੀ।
ਇਹ ਤਾੜਨਾ ਕਰਦੇ ਹੋ ਤੁਸੀਂ?
ਬਿਲਕੁਲ ਮੈਂ ਤਾੜਨਾ ਕਰਦਾ ਸਾਡੇ CM ਸਾਹਿਬ ਨੂੰ ਵੀ ਇਹਨੂੰ ਭਾਈ ਇਹਨੂੰ ਦੰਡਿਤ ਕਰੋ ਜਾਂ ਇਹ ਪੱਤਰਕਾਰ ਵੀਰ ਕੋਲੋਂ ਜਾ ਕੇ ਮਾਫੀ ਮੰਗੇ।